ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਨਵਾਂ ਪਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ, ਤੇ ਵੀਰ ਜਗਜੀਤ ਦੇ ਕੋਲੇ ਆਇਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ। ਨਾਰਮਲੀ ਜੇਕਰ ਗੱਲ ਕਰੀਏ ਤਾਂ ਤੁਸੀਂ ਇਸ ਘਰੋਂ ਜਿਹੜੀਆਂ ਵੀਡੀਓ ਆ ਉਹ ਦੇਖਦੇ ਰਹਿੰਦੇ ਹੋ। ਕੋਈ ਇੱਕ ਦੋ ਨਗ ਜਿਹੜੇ ਦੋਸਤੋ ਵੀਰ ਵਹਿੜਾਂ ਲਿਆਉਂਦਾ ਤੇ ਚੰਗੇ ਪੀਸ ਬਿਲਕੁਲ ਲਿਆ ਕੇ ਤੁਹਾਡੇ ਸਾਹਮਣੇ ਜਿਹੜੇ ਦੋਸਤੋ ਪੇਸ਼ ਕਰਦਾ। ਤੇ ਅੱਜ ਬਿਲਕੁਲ ਇੱਕ ਤਾਜ਼ੀ ਵਹਿੜ ਦਿਖਾਵਾਂਗੇ, ਵੱਡੇ ਕੱਦ ਕਾਠ ਦੇ ਵਿੱਚ ਆ, ਪਿਓਰ ਜਿਹੜੀ ਆ ਦੋਸਤੋ ਜਾਤ ਪਾਤ ਵਾਲੀ ਆ, ਠੀਕ ਆ। ਤੇ ਇੱਕ ਗੱਭਣ, ਸੌਰੀ ਤੋਕੜ ਵਹਿੜ ਹੋਵੇਗੀ, ਠੀਕ ਆ, ਜਿਹੜੀ ਇੱਕ ਵਿਚਕਾਰ ਸੈਂਟਰ 'ਚ ਖੜੀ ਤੁਸੀਂ ਦੇਖ ਰਹੇ ਹੋ, ਤੋਕੜ ਹੋਵੇਗੀ। AI ਹੋਈ ਆ, ਕਿੰਨਾ ਸਮਾਂ ਹੋਇਆ, ਉਹ ਪੂਰੀ ਗੱਲਬਾਤ ਆਪਾਂ ਵੀਰ ਜਗਜੀਤ ਦੇ ਨਾਲ ਕਰ ਲਾਂਗੇ। ਤੇ ਅੱਜ ਵੀਡੀਓ ਦਾ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ ਦੋਸਤੋ, 20 April ਨੂੰ ਆਪਾਂ ਜਿਹੜੀ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 1 ਵਜੇ ਦੁਪਹਿਰ ਦਾ ਸਮਾਂ ਹੈਗਾ, ਠੀਕ ਆ। ਪਸ਼ੂ ਜਿਹੜਾ ਵੀ ਐਨੀਮਲ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਊਗਾ, ਹਰ ਵੀਡੀਓ ਦੇ ਵਿੱਚ ਆਪਣੀ ਜਿਹੜੀ ਇੱਕ ਗੁਜ਼ਾਰਿਸ਼ ਹੁੰਦੀ ਆ ਵੀ ਉਹਦੀ ਤਸੱਲੀ ਆ, ਜੇ ਪਸ਼ੂ ਸੂਣ ਵਾਲਾ ਤਾਂ ਇਹਨੂੰ ਟਿੱਪ ਕੇ ਤਸੱਲੀ ਕਰ ਲਿਓ, ਤੇ ਜਿਹੜਾ ਪਸ਼ੂ ਸੂਇਆ ਸਵਾਇਆ ਉਹਦੀ ਚੁਆਈ ਇੱਕ ਟਾਈਮ ਦੋ ਟਾਈਮ ਕਰਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਬਿਲਕੁਲ ਜਿਹੜਾ ਦੋਸਤੋ ਅੰਮ੍ਰਿਤਸਰ ਤੋਂ ਵੀ ਜੇਕਰ ਆਪਾਂ ਗੱਲ ਕਰੀਏ ਤੇ ਮਹਿਤਾ ਰੋਡ ਦੇ ਉੱਪਰ ਨਵਾਂ ਪਿੰਡ ਆ, ਠੀਕ ਆ, ਕੋਈ 10-12 ਕਿਲੋਮੀਟਰ ਦੀ ਦੂਰੀ ਆ ਸਾਰੀ, ਤਾਂ ਪਿੰਡ ਤੁਸੀਂ ਵਿਜ਼ਿਟ ਕਰ ਸਕਦੇ ਜੇ। ਬਾਈ ਜਗਜੀਤ ਦੇ ਨੰਬਰ ਜਿਹੜੇ ਸਦਾ ਜਿਹੜੇ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ, ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਇਹਨਾਂ ਵਹਿੜਾਂ ਦੀ। ਹਾਂਜੀ ਬਾਈ ਜਗਜੀਤ। ਹਾਂਜੀ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ?
ਬਸ ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਠੀਕ ਆ। ਤੇ ਜਗਜੀਤ ਭਾਈ ਅੱਜ ਵਹਿੜਾਂ ਆਪਣੇ ਕੋਲ ਦੋ ਨੇ, ਇੱਕ ਤਾਂ ਤਾਜ਼ੀ ਸੂਣ ਵਾਲੀ ਆ,
ਹਾਂਜੀ ਹਾਂਜੀ ਭਾਈ। ਇੱਕ ਤਾਜ਼ੀ ਸੂਣ ਵਾਲੀ ਹੈ, ਇੱਕ ਤੋਕੜੇ ਜੀ।
ਤੋਕੜ ਆ, ਠੀਕ ਆ।
ਹਾਂਜੀ।
ਤੇ ਪਹਿਲੇ ਨੰਬਰ 'ਤੇ ਇਹ ਵੀ ਵਹਿੜ ਚੰਗੀ ਜਾਤ ਪਾਤ ਵਾਲੀ ਫੇਰ ਆ ਗਈ ਆਪਣੇ ਕੋਲ,
ਹਾਂਜੀ ਹਾਂਜੀ, ਇਹ ਪਿਓਰ HF ਜਿਹਦੇ ਨਾਲ ਦੀ ਆਪਾਂ ਪਹਿਲਾਂ ਵੀਡੀਓ 'ਚ ਵੇਚੀ ਸੀ ਗਾਈ, ਤੇ ਉਹ ਕਾਫੀ ਵੀਰ ਭਰਾਵਾਂ ਨੇ ਮੰਗ ਕੀਤੀ ਕਿ ਉੱਦਾਂ ਦੀ ਸਾਨੂੰ ਫਿਰ ਇੱਕ ਲੈ ਕੇ ਦਿਓ।
ਠੀਕ ਆ। ਠੀਕ ਆ।
ਤੇ ਹਾਂਜੀ, ਉੱਦਾਂ ਦੀ ਉਹਦੇ ਨਾਲ ਦੀ ਗਾਈ।
ਇੱਕ ਜਿਹੜੀ ਸਭ ਤੋਂ ਪਹਿਲੀ ਇਹ ਵੀਡੀਓ ਸੀ ਆਪਣੀ, ਉਹਦੇ ਵਿੱਚ ਵਹਿੜ ਆਪਾਂ ਪਾਈ ਸੀ, ਬਿਲਕੁਲ ਸਿਆਲੀ ਦਿਹਾੜੀਆਂ ਸੀ ਉਦੋਂ ਬਿਲਕੁਲ।
ਹਾਂਜੀ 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 ਹਾਂਜੀ, ਬਿਲਕੁਲ ਇਹਦੀ ਕਾਪੀ ਸੀ, ਬਿਲਕੁਲ ਸੇਮ ਟੂ ਸੇਮ।
ਆਹ ਜਿਹੜੀ ਹੈ ਦੋਸਤੋ ਸਰੀਰਕ ਢਾਂਚਾ, ਸਰੀਰਕ ਬਣਤਰ ਆਹ ਵਹਿੜ ਦੀ ਹੈਗੀ ਆ। ਤੇ ਆਹ ਮੈਂ ਇੱਕ ਵਾਰ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ, ਕਿਉਂਕਿ ਹਜੇ ਹੋ ਸਕਦਾ ਵੀ ਦਿਨ ਸੂਣ ਦੇ ਵਿੱਚ ਹਜੇ ਲੈ ਜਾਵੇ।
ਦਿਨ ਹਫ਼ਤਾ ਖੜਦੀ ਹੈ, ਇਹ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਪਈਆਂ, ਠੰਡੀ ਸੀਲ ਆ।
ਤੇ ਲੇਵਾ ਹਵਾਨਾ ਆਹ ਢਿੱਲ ਢੁੱਲ ਵੇਖੋ।
ਹਾਂਜੀ।
ਅਜੇ ਭਾਈ ਕੱਢੂਗੀ ਢਿੱਲ ਢੁੱਲ ਇਹ ਜਿਹੜੀ ਸਾਰੀ ਹਵਾਨਾ।
ਹਾਂਜੀ ਹਾਂਜੀ, ਹਵਾਨਾ ਭਰੂਗੀ, ਬਾਹਰ ਨੂੰ ਆਊਗਾ ਪੂਰਾ ਅਜੇ। ਹਾਂਜੀ, ਨੋਰਮਲ ਹਵਾਨਾ ਇਹ ਤੇ ਢਿੱਲਾਂ ਢੁੱਲਾਂ ਪੂਰੀਆਂ ਉੱਪਰ ਨੂੰ।
ਲਓ ਵੀ, ਬਾਕੀ ਆਹ ਫੇਸ ਕੁਆਲਿਟੀ ਆਪਾਂ ਤੁਹਾਨੂੰ ਦਿਖਾਉਣੇ ਆ।
ਠੰਡੀ ਸੀਲ, ਜਿੱਧਰੋਂ ਮਰਜ਼ੀ ਬਹਿ ਜਾਓ।
ਆਹ ਦੇਖੋ ਜੀ, ਥਣ ਥੁਣ ਵੇਖੋ, ਆਹ ਬਹਿਣੀ ਵਾਲੇ ਪਾਸੇ ਵੇਖੋ, ਵੇਖੋ ਬੇਨ ਬੂਨ ਵੇਖੋ ਕਿਵੇਂ ਉੱਭਰੀ ਹੋਈ ਨਜ਼ਰ ਆਉਂਦੀ, ਠੀਕ ਹੈ ਜੀ।
ਹਾਂਜੀ, ਹਾਂ ਪੂਰਾ ਮੁੱਠੀ ਵਾਲਾ ਥਣ ਲੱਗਾ। ਹਾਂਜੀ
ਲੇਵੇ ਲੂਵੇ ਦੀ ਕੁਆਲਿਟੀ ਸੋਹਣੀ ਆ, ਥਣ ਤੁਹਾਨੂੰ ਬਿਲਕੁਲ ਮੋਟਾ ਗੋਲ ਥਣ ਆ।
ਹਾਂਜੀ,
ਤੇ ਜਗਜੀਤ ਭਾਈ ਨਾਲ ਹੀ ਮਾੜਾ ਫੇਸ ਫੜ ਕੇ ਕਰਿਓ, ਧਲਿਆਰੇ ਤੋਂ ਇੱਧਰ ਨੂੰ ਦਿਖਾਈਏ ਫੇਸ।
ਇਹ ਮੂੰਹ ਵੀ ਛੇ ਦੰਦ ਜੀ ਭਾਈ।
ਮੂੰਹੋਂ ਛਿੱਗੀ ਆ, ਠੀਕ ਆ, ਮੂੰਹੋਂ ਛੇ ਦੰਦ ਆ। ਆਹ ਕਰੋ ਜੀ,
ਚੱਕ ਨਹੀਂ ਕਰਾਉਂਦੀ।
ਹਾਂ ਹਾਂ ਠੀਕ ਆ।
ਉਹਦਾ ਛੇ ਦੰਦ ਆ ਪੂਰੇ। ਹਾਂਜੀ ਜੀ।
ਮੂੰਹੋਂ ਛਿੱਗੀ ਹੈ ਵੈਸੇ, ਠੀਕ ਹੈ ਜੀ। ਇਹ ਭਰਾਵੋ ਜ਼ਰੂਰ ਤੁਸੀਂ ਨੋਟ ਕਰ ਲਿਓ। ਬਾਕੀ ਜਿਹੜੇ ਕਿਸੇ ਖਾਸ ਵੀਰ ਨੇ ਖਰੀਦਣੀ ਆ, ਆਪਦੀ ਤੁਸੀਂ ਮੂੰਹ ਫੜ ਕੇ ਤਸੱਲੀ ਵੀ ਕਰ ਸਕਦੇ ਹੋ। ਆਹ ਦੇਖੋ ਜੀ, ਠੀਕ ਹੈ ਜੀ, ਮੂੰਹੋਂ ਛੇ ਦੰਦ ਆ, ਠੀਕ ਹੈ। ਤੇ ਬਾਕੀ ਜਗਜੀਤ ਭਾਈ, ਦਿਨ ਸਮਾਂ ਕਿੰਨਾ ਕੁ ਲੈ ਜੂ ਅਜੇ?
ਦਿਨ ਭਾਈ ਉਹ ਤੇ ਹਫ਼ਤਾ ਕੁ ਕਹਿੰਦੇ ਸੀ। 10 ਦਿਨ, ਹਫ਼ਤਾ, 10 ਦਿਨਾਂ ਦੇ ਅੰਦਰ ਅੰਦਰ ਕਹਿੰਦੇ ਸੂ ਪਊਗੀ ਇਹ।
10 ਕੁ ਦਿਨਾਂ ਦੇ ਅੰਦਰ?
ਹਾਂਜੀ, 10 ਦਿਨਾਂ ਦੇ ਅੰਦਰ ਅੰਦਰ। ਤੇ ਬਣਦੀ ਬੁੰਦੀ ਪੂਰੀ ਜ਼ਿਆਦੀ ਆ, ਉਹਨਾਂ ਨੇ 25 ਕਿਲੋ ਦੀ ਗਰੰਟੀ ਦਿੱਤੀ ਉਹਨਾਂ ਨੇ।
ਠੀਕ ਹੈ। ਹੁਣ ਦੂਜਾ ਸੂਆ ਨਾ?
ਦੂਜਾ ਸੂਆ।
ਪਹਿਲਾਂ ਦਾ ਕੀ ਰਿਕਾਰਡ ਸੀਗਾ?
ਪਹਿਲਾਂ ਦਾ ਕੋਈ 22-23 ਕਿਲੋ ਦਾ ਰਿਕਾਰਡ ਸੀ ਇਹਦਾ।
ਅੱਛਾ ਜੀ।
ਹਾਂਜੀ, ਇਹ ਘਰ ਚੋਂ ਹੀ ਲਈ ਆਪਾਂ।
ਠੀਕ ਹੈ ਵੀਰ।
ਤੇ ਉਹ ਕਹਿੰਦੇ 25 ਲੀਟਰ, ਕਹਿੰਦੇ 25 ਤੋਂ ਪਲੱਸ ਚੱਲੂਗੀ।
ਠੀਕ ਹੈ ਵੀਰ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਪਹਿਲੇ ਸੂਬੇ ਦਾ ਵੀਰਾਂ ਦਾ ਵੀ ਘੱਟੋ ਘੱਟ ਵੀ 22 23 22 23 ਲੀਟਰ ਜਿਹੜਾ ਦੁੱਧ ਇਸ ਵੈੜ ਨੇ ਚਵਾਇਆ, ਠੀਕ ਹੈ। ਹੁਣ ਦੂਜਾ ਸੂਆ ਸੂਣੀ ਹੈ ਤੇ ਬਾਕੀ ਤੁਸੀਂ ਵੇਖ ਸਕਦੇ ਹੋ ਹਵਾਨੇ ਦੀ ਬਣਤਰ, ਹਜੇ ਖੁੱਲ੍ਹਣਾ ਲੇਵਾ। ਜੇਕਰ ਦਿਨ ਉੱਪਰ ਲੈ ਜਾਂਦੀ ਹਫਤਾ ਖੰਡ ਕੋਈ 10 ਦਿਨ, ਤਾਂ ਤੁਸੀਂ ਉਮੀਦ ਕਰ ਸਕਦੇ ਹੋ ਵੀ ਚੰਗਾ ਸੋਹਣਾ ਅਡਰ ਬਣਾਵੇਗੀ। ਤੇ ਜਗਜੀਤ ਭਾਈ, ਨਾਲ ਹੀ ਖੋਲ ਲਾ, ਨਾਲ ਹੀ ਤੋੜ ਕੇ ਦਿਖਾ ਦਈਏ, ਠੀਕ ਆ। ਤੇ ਥਣ ਜਿਹੜਾ ਦੋਸਤੋ ਪਿੱਛੋਂ ਵੇਖੋਗੇ ਬੈਕ ਸਾਈਡ ਤੋਂ ਤੇ ਹਵਾਨਾ ਬਿਲਕੁਲ ਪੱਧਰ ਵਿਖਾਉਂਦੀ ਹੈ, ਠੀਕ ਹੈ ਜੀ। ਸਾਈਜ਼ ਵੇਖੋਗੇ ਹਵਾਨੇ ਦਾ ਤੇ ਇੱਕੋ ਜਿਹਾ ਪਾਰਟ ਹੈਗਾ ਦੋਨੋਂ ਪਾਰਟ ਦੀ। ਜੇਕਰ ਆਪਾਂ ਗੱਲ ਕਰ ਲਈਏ ਸੱਜੇ ਬਹਿਣੀ ਪਾਸੇ, ਖੱਬੇ ਬਹਿਣੀ ਪਾਸੇ, ਤਾਂ ਇੱਕੋ ਜਿਹਾ ਲੇਵਾ ਹੈਗਾ, ਠੀਕ ਆ। ਆਹ ਦੇਖੋ ਜੀ, ਠੀਕ ਆ। ਵਾਈਟ ਫੇਸ ਕੁਆਲਿਟੀ ਹੈ ਦੋਸਤੋ ਜ਼ਿਆਦਾਤਰ, ਜਿਵੇਂ ਡੈਨਮਾਰਕ ਸੀਮਨ ਦੀਆਂ ਵੱਛੀਆਂ ਆ ਜਾਂਦੀਆਂ ਨੇ, ਵਹਿੜਾਂ ਆ ਜਾਂਦੀਆਂ ਨੇ, ਉਸ ਲੈਵਲ ਦੀ ਜਿਹੜੀ ਗੱਲਬਾਤ ਆ। ਸੋ ਇੱਕ ਵਾਰੀ ਜਿਹੜਾ ਦੋਸਤੋ ਲੇਵਾ ਹਵਾਨਾ ਚੱਡਾ ਤੁਹਾਨੂੰ ਬਿਲਕੁਲ ਦਿਖਾਉਣੇ ਆ, ਧਿਆਨ ਦੇ ਨਾਲ ਮੇਰਾ ਵੀਰ ਦੇਖ ਲਿਓ। ਫੋਨ ਕਾਲ ਬੇਸ਼ੱਕ ਤੁਸੀਂ ਬਾਅਦ ਵਿੱਚ ਨੰਬਰਾਂ 'ਤੇ ਸੰਪਰਕ ਕਰਿਓ, ਇੱਕ ਵਾਰੀ ਤਸੱਲੀ ਨਾਲ ਜਿਹੜੀ ਆ ਵੀਡੀਓ ਜ਼ਰੂਰ ਦੇਖ ਲਿਓ, ਠੀਕ ਆ। ਆਹ ਦੇਖੋ ਜੀ, ਠੀਕ ਹੈ। ਆਹ ਬੈਕ ਸਾਈਡ ਤੋਂ ਉਲਟ ਬਹਿਣੀ ਵਾਲੇ ਪਾਸਿਓਂ ਆਹ ਕਰੋ ਚੈੱਕ ਜੀ।
ਠੰਡੀ ਸੀਲ ਪੂਰੀ, ਜਿੱਥੇ ਮਰਜ਼ੀ ਲਾਇਓ ਫਿਲਹਾਲ।
ਲਓ ਜੀ, ਮੋੜ ਦਈਏ। ਹਾਂਜੀ।
ਠੀਕ ਆ ਜਗਜੀਤ ਭਾਈ, ਕਿੰਨਾ ਕੁ ਮੁੱਲ ਡਿਮਾਂਡ ਕੀ ਰੱਖੀ ਫਿਰ?
ਮੁੱਲ ਭਾਜੀ ਇਹਦਾ ਚਾਹੇ 75 ਕਰ ਲਓ, 72 ਕਰ ਲਓ, ਇਹ ਪੂਰੇ 70,000 ਦੀ ਦੇ ਦਾਂਗੇ।
70 ਦੀ?
ਹਾਂਜੀ, 70 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਕਰ ਦਾਂਗੇ।
70 ਦੇ ਵਿੱਚੋਂ ਜੀ?
ਹਾਂਜੀ, 70 ਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ, ਭਰਾ ਕੋਈ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ।
ਡਿਮਾਂਡ ਵੀਰਾਂ ਦਾ ਵੀ ਘੱਟੋ ਘੱਟ 75 ਕਰ ਲਓ, 72 ਕਰਾ ਲਈਏ ਦੋਸਤੋ। ਬਾਕੀ 70,000 ਦੇ ਵਿੱਚੋਂ ਜਿਹੜਾ ਮਾਨਤਾਨ, 70,000 ਦੇ ਵਿੱਚੋਂ ਜਿਹੜਾ ਦੋਸਤੋ ਜਿੰਨੀ ਵੀ ਗੁੰਜਾਇਸ਼ ਹੋਈ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਕੁਆਲਿਟੀ ਹੈ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਦੇਖੋ,
ਇਹ ਢਿੱਲਾ ਢੁੱਲਾ ਬਹੁਤ ਪਈਆਂ, ਇਹਦਾ ਬਹਾਨਾ ਬਾਨਾ ਪੂਰਾ।
ਲਓ ਭਰਾਵੋ, ਠੀਕ ਆ। ਵਹਿੜ ਬਾਈ ਜਗਜੀਤ ਦੇ ਕੋਲੇ ਜਿਹੜੀ ਦੋਸਤੋ ਸੋਹਣੀ ਆ, ਤਕਰੀਬਨ ਥਣ ਲੇਵੇ ਦੀ ਸਫਾਈ ਆ, ਠੰਡੀ ਸੀਲ ਲੱਗ ਪੂਰੀ ਆ। ਜ਼ਰੂਰ ਤੁਸੀਂ ਜਿਹੜਾ ਕੰਟੈਕਟ ਕਰਿਓ। ਇਸ ਤੋਂ ਬਾਅਦ ਬਾਈ ਜਗਜੀਤ ਇੱਕ ਇਹ ਤੋਕੜ ਆ।
ਹਾਂਜੀ ਹਾਂਜੀ, ਇਹ ਭਾਜੀ ਤੋਕੜਿਆ ਤੇ ਇਹਨੂੰ ਟੀਕੇ ਭਰਾਈ ਨੂੰ ਹੋਏ ਜੇ ਕੋਈ 1.5 ਮਹੀਨੇ ਤੋਂ ਉੱਪਰ ਹੀ ਆ।
1.5 ਕੁ ਮਹੀਨੇ ਤੋਂ ਉੱਪਰ ਹੋ ਗਿਆ।
ਹਾਂਜੀ, ਪਰ ਅਜੇ ਚੈੱਕ ਨਹੀਂ ਕਰਾਇਆ ਆਪਾਂ।
ਹਾਂਜੀ,
1.5 ਮਹੀਨੇ ਤੋਂ ਉੱਪਰ ਹੀ ਆਇਆ।
ਠੀਕ ਆ। ਤੇ ਹੁਣ ਥੱਲੇ ਕੁਛ ਦੁੱਧ ਇਹਦੇ?
ਦੁੱਧ ਇਹਦਾ ਭਾਜੀ 4-5 ਕਿਲੋ ਜੀ।
4-5 ਕਿਲੋ, ਠੀਕ ਆ।
ਹਾਂਜੀ।
ਤੇ ਮਹੀਨੇ ਤੋਂ ਉੱਪਰ ਦੱਸਿਆ ਸਮਾਂ?
ਵੀ 1.5 ਮਹੀਨੇ ਤੋਂ ਉੱਪਰ।
ਹੋ ਸਕਦਾ ਵੀ ਹੈ, ਬਾਕੀ ਖਾਲੀ ਵੀ ਹੋ ਸਕਦੀ ਹੈ।
ਖਾਲੀ ਵੀ ਹੋਵੇ ਤੇ ਗੱਭਣ ਹੋਵੇ ਤੇ ਫਿਰ ਵੀ ਕਿਸਮਤ ਉਹਨਾਂ ਦੀ।
ਠੀਕ ਆ।
ਬਾਕੀ ਆਪਾਂ ਤੋਕੜ ਦੇ ਰੇਟ ਹੀ ਦੇਣੀ ਆ।
ਹੁਣ 4-5 4-5।
ਹਾਂਜੀ, 4-5 ਕਿਲੋ ਹੈਗਾ ਜੀ।
ਠੀਕ ਹੈ, ਚਵਾ ਦੇਗੀ 4-5 ਹਨਾ?
ਹਾਂਜੀ ਹਾਂਜੀ, ਇੰਨਾ ਕੁ ਦੁੱਧ ਹੈਗਾ।
ਠੀਕ ਹੈ।
ਬਾਕੀ ਇਹ ਇੱਕ ਆਪਾਂ ਦੱਸਣਾ ਜ਼ਰੂਰੀ ਆ ਵੀ ਕਿਸ ਟਾਈਮ ਤੇ ਨਾ ਇਹ ਟੀਕਾ ਲਾ ਕੇ ਮਿਲ ਜਾਂਦੀ ਏ।
ਹਾਂ,
ਟੀਕਾ ਲਾ ਕੇ ਕੋਈ ਵੀਰ ਇਹ ਨਾ ਆਖੇ ਖੜ ਕੇ ਕਿ ਮੁੜ ਕੇ ਕੱਲ੍ਹ ਨੂੰ ਮਿਲਦੀ ਨੀ ਗੀ।
ਹਾਂ,
ਇਹ ਟੀਕਾ ਲਾਉਣ ਦੀ ਦੇਰ ਆ, ਮਾਸਾ ਕੁ ਟੀਕਾ ਲਾਉਣਾ ਮਾਮੂਲੀ ਆ, ਉਸੇ ਵੇਲੇ ਦੁੱਧ ਲਾ ਲੈਂਦੀ ਆ।
ਹਾਂ, ਠੀਕ ਆ।
ਹਾਂਜੀ ਹਾਂਜੀ, ਬਾਕੀ ਮਾਰਦੀ ਛੱਡ ਛੁੱਟ ਦੀ ਮਾਰਦੀ, ਪਹਿਲੇ ਸੂਏ ਦੂਜੇ ਸੂਏ ਦੀ ਗੱਭਣ ਆ।
ਠੀਕ ਆ ਜੀ।
ਹਾਂਜੀ।
ਦੂਜੇ ਸੂਏ ਦੀ ਜਿਹੜੀ ਦੋਸਤੋ AI ਹੋਈ ਆ, ਠੀਕ ਆ।
ਹਾਂਜੀ,
ਬਾਕੀ ਚਾਰ ਥਣ ਹੈ, ਥਣ ਦਾ ਜਿਹੜਾ ਆਪਸੀ ਗੈਪ ਅੰਤਰ ਆ ਉਹ ਵੀ ਤੁਸੀਂ ਵੇਖ ਲਓ, ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ, ਠੀਕ ਆ।
ਹਾਂ ਤੁਹਾਨੂੰ ਸਾਰੇ ਓਕੇ ਨੇ।
ਤੇ ਪਹਿਲਾ ਸੂਆ ਜਿਹੜਾ ਦੋਸਤੋ ਹੁਣ ਚੱਲ ਰਿਹਾ, ਠੀਕ ਆ, ਜਿਸ ਦੌਰਾਨ ਤੋਕੜ ਆ, ਪਹਿਲਾ ਸੂਆ ਚੱਲ ਰਿਹਾ ਤੇ ਅੱਗੇ ਗੱਭਣ AI ਹੋਈ ਆ। ਤੇ ਆਪਾਂ ਗੱਭਣ ਚਲੋ ਨਹੀਂ ਕਹਿ ਸਕਦੇ ਕਿਉਂਕਿ ਹਜੇ ਸਮਾਂ ਪਿਆ, 1.5 ਕੁ ਮਹੀਨਾ ਹੋਇਆ ਹਜੇ AI ਕਰਵਾਈ ਨੂੰ। ਬਾਕੀ ਚਾਰ ਥਣ ਆ, ਆਪਸੀ ਜਿਹੜਾ ਗੈਪ ਅੰਤਰ ਤੁਸੀਂ ਵੇਖ ਲੈਣਾ, ਆਹ ਵੇਖੋ ਜੀ, ਠੀਕ ਆ। ਤੇ 4 ਕੁ 4.25 5 4 5 ਦੇ ਦਰਮਿਆਨ ਜਿਹੜਾ ਦੁੱਧ ਹੈਗਾ। ਹਾਂਜੀ, ਤੋਰ ਲਓ ਵੀਰ। ਜਗਜੀਤ ਬਾਈ ਫਿਰ ਕਿ ਲੈਣੇ ਦੇਣੇ ਦੇ ਕੀ ਕੀਤੇ ਆ?
ਰੇਟ ਭਾਜੀ ਇਹਦਾ ਸਿਰਫ ਨਾਰਮਲੀ 11 ਕਰਾ ਲਓ, 12 ਕਰਾ ਲਓ, 10,000 ਦੀ ਦੇ ਦਾਂਗੇ।
10,000 ਦੀ।
ਹਾਂਜੀ, ਉਹ 'ਚੋਂ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ, ਵੱਛੀ ਵੈਸੇ ਹੈ ਨਿੱਗਰ ਆ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੇ ਵੀਰ ਨੂੰ ਸਮਝ ਆ ਗਈ ਹੋਈ ਤੇ ਦੋਸਤੋ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ, ਠੀਕ ਆ। ਦੁੱਧ ਵੀ ਹੈਗਾ ਵੈਸੇ ਥੱਲੇ, ਜਿੰਨਾ ਕੁ ਵੀਰ ਨੇ ਦੱਸਿਆ ਵੀ 4-5 ਤੇ AI ਹੋਈ ਆ। ਅੱਗੋਂ ਇਲਾਕਾ ਕਿਸਮਤ ਆ ਕਿਸੇ ਦੀ, ਜੇ ਨਿਕਲ ਆਵੇ ਤੇ ਬੈਟਰ ਆ, ਠੀਕ ਆ। ਤੇ ਆਹ ਵੇਖੋ ਤੁਸੀਂ ਜਿਹੜੀ ਵਹਿੜ ਤੁਹਾਨੂੰ ਪਹਿਲੇ ਨੰਬਰ 'ਤੇ ਦਿਖਾਈ ਸੀ ਦੋਸਤੋ, ਇਹ ਕੁਆਲਿਟੀ ਤੁਸੀਂ ਹਰ ਪਾਸਿਓਂ ਦੇਖ ਲਈ ਆ, ਚੰਗੀ ਲੱਗੂਗੀ ਤੁਹਾਨੂੰ ਤੇ ਸੌਦਾ ਤੁਸੀਂ ਬਾਈ ਜਗਜੀਤ ਦੇ ਨਾਲ ਕਰ ਲਿਓ, ਠੀਕ ਆ। ਹਜੇ ਦਿਨ ਹੋ ਸਕਦਾ ਵੀ ਲੈ ਜਾਵੇ, ਠੀਕ ਆ। ਆਹ ਦੇਖੋ ਜੀ, ਕੱਲਾ ਕੱਲਾ ਥਣ ਆ, ਵੰਡ ਵੁੰਡ ਪੂਰੀ ਹੈ।
ਹਾਂਜੀ।
ਮੱਝਾਂ ਦਾ ਥਣ ਲੱਗਿਆ।
ਠੀਕ ਆ, ਥਣ ਜਿਹੜਾ ਆਪਾਂ ਕਹਿ ਦਿੰਦੇ ਨਾ ਵੀ ਜਦੋਂ ਆਪਾਂ ਇਹੋ ਜਿਹਾ ਥਣ ਦੇਖਦੇ ਵੀ ਮੱਝਾਂ ਵਾਲਾ ਥਣ ਲੱਗਾ ਹੈਗਾ, ਤੇ ਉਹ ਹਿਸਾਬ ਕਿਤਾਬ ਦੀ ਗੱਲਬਾਤ ਆ। ਆ ਬਹਿਣੀ ਵਾਲੇ ਪਾਸੇ ਤੋਂ ਗੱਲ ਕਰਦੇ।
ਹਾਂ, ਇਹ ਪ੍ਰੋਪਰ ਲੱਗੇ ਕੋਈ।
ਜਗਜੀਤ ਬਾਈ, ਨੰਬਰ ਆਪਣੇ ਜ਼ਰੂਰ ਦੇ ਦੇ।
ਹਾਂਜੀ, ਨੰਬਰ ਭਾਜੀ ਮੇਰਾ 95172 48537।
ਹਾਂਜੀ। ਠੀਕ ਆ, ਇਹ ਨੰਬਰਾਂ 'ਤੇ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ, ਨੰਬਰ ਸਕਰੀਨ 'ਤੇ ਬਿਲਕੁਲ ਥੱਲੇ ਚੱਲ ਰਹੇ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।